ਰੰਗ ਉਦਾਂ ਵੀ ਸਾਫ ਆ ਜੱਗੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ, ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ ਟਰੈਕਟਰ ਦਿਖਾਉਣਾ ਤੁਹਾਨੂੰ ਅੱਜ ਆਪਾਂ ਨੇ Ford ਛੱਤੀ ਸੌ। ਕੱਖ ਵੱਢ ਰਹੇ ਆ ਬਾਈ, ਜਾਣਾ ਹੈ ਕੱਲ੍ਹ ਨੂੰ ਸਾਰਿਆਂ ਨੇ ਪਾਕਿਸਤਾਨ ਨੂੰ। ਹਲਾ ਲਾਲਾ ਹੋਈ ਪਈ ਆ ਪਿੰਡ 'ਚ, ਸਾਰੇ ਤਿਆਰੀਆਂ ਬੇਰੀਆਂ ਕਰ ਰਹੇ ਆ ਬਾਈ, ਕੱਖ ਕੁੱਖ ਵੱਢ ਰਹੇ ਆ।
ਕਰਤਾਰਪੁਰ ਹਲਾ ਲਾ ਲਾ ਹੋਈ ਹਲਾ ਲਾ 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 ਹੋਣੀ ਚਾਹੀਦੀ ਇੱਕ ਵਾਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ ਗਰਮੀ ਬਹੁਤ ਆਉਂਦੀ ਸਵੇਰੇ ਸਵੇਰੇ ਹਨਾ।
ਵਧੀਆ ਬਾਬੇ, ਤੂੰ ਸੁਣਾ? ਹਾਂ, ਸਵੇਰੇ ਸਵੇਰੇ ਤਾਂ ਹੈ ਬਾਈ।
ਵਧੀਆ ਚੀਜ਼ ਆ ਇਹ, ਇਹ ਗਰਮੀ ਨਹੀਂ ਹੈਗੀ, ਇਹ ਗਰਮੀ ਨਹੀਂ ਹੈ ਵੀਰੇ, ਇਹ ਬਹੁਤ ਵਧੀਆ ਚੀਜ਼ ਆ।
ਹਾਂ, ਗਰਮੀ ਤਾਂ ਨਿਕਲਣੀ ਚਾਹੀਦੀ ਬਾਈ।
ਆਪਾਂ ਇਹ ਚੀਜ਼ ਤੇ ਭੱਜਦੇ ਆ ਨਾ।
ਹੂੰ, ਰੋਮ ਖੁੱਲਦੇ ਆ।
ਹਾਂ ਬਾਕੀ ਬਾਈ ਟਰੈਕਟਰ ਦੇਖੋ, ਛਿਆਨਵੇਂ ਮਾਡਲ, ਰੋਪੜ ਦਾ ਨੰਬਰ, ਬਹੁਤ ਸੋਹਣਾ ਤਿਆਰ ਹੋਇਆ ਵਾ ਟਰੈਕਟਰ।
ਚਿੱਪ ਵਾਲੀ ਆਰਦੀ ਆ।
ਠੀਕ ਹੈ ਜੀ, ਇਹਦੀ ਕਾਪੀ ਵੀ ਬਾਈ ਚਿੱਪ ਵਾਲੀ ਬਣੀ ਹੋਈ ਆ, ਪੀ ਬੀ ਬਾਰਾਂ ਸਾਡੇ ਲੋਕਲ ਨੰਬਰ ਰੋਪੜ ਦਾ। ਠੀਕ ਹੈ ਜੀ, ਰੰਗ ਬਹੁਤ ਵਧੀਆ ਰੰਗ ਹੋਇਆ ਵਾ ਟਰੈਕਟਰ ਨੂੰ, ਨਵੇਂ ਵਰਗਾ ਟਰੈਕਟਰ ਸ਼ਾਈਨ ਕਰਦਾ। ਉਹ ਆ ਜਾ ਬਾਈ, ਬਾਅਦ ਚ ਪਾਲੀ ਭਰੀਆਂ। ਰਿੰਮਾ ਰੁੰਮਾ ਦਾ ਰੰਗ ਪੂਰਾ ਵਧੀਆ, ਟਾਇਰ ਪੱਕੇ ਆ ਬਾਈ ਇਹਨੂੰ, ਸੱਤਰ ਪਝੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ।
ਬਿਰਲਾ ਦੇ
ਮੁਰਲੇ ਟਾਇਰ ਬਾਈ ਅੱਧੇ ਕੁ ਹੋਣਗੇ। ਠੀਕ ਹੈ ਜੀ, ਬਾਕੀ ਟਰੈਕਟਰ ਦੇ ਪੈਸੇ ਬਹੁਤ ਲੱਗੇ ਹੋਏ ਆ, ਹਰੇਕ ਚੀਜ਼ ਸਪੈਸ਼ਲ ਲਵਾਈ ਹੋਈ ਆ। ਆ ਦੇਖੋ ਜਿੱਦਾਂ ਹਰੇ ਰੂਸ ਵਾਲੇ ਪੈਡਲ ਆ, ਪਿੱਛੇ ਹੁੱਕ, ਲਿੰਕਾਂ, ਹਾਂ ਮੀਟਰ ਸਾਰੇ ਮੀਟਰ ਮੂਟਰ ਬਾਈ ਜਿਹੜੇ ਆਰ ਪੀ ਐਮ ਵਾਲੇ, ਐਲ ਪ੍ਰੈਸ਼ਰ ਵਾਲੇ ਸਾਰੇ ਪੂਰੇ ਵਰਕਿੰਗ 'ਚ ਆ।
ਮੀਟਰ ਵੀ ਤਿੰਨੇ ਵਰਕਿੰਗ ਆ ਬਾਈ ਦੇ, ਹੋਰ ਗੱਲਾਂ ਦੀਆਂ ਗੱਲਾਂ। ਹਾਂ, ਪ੍ਰੈਸ਼ਰ ਵਾਲੇ ਸਾਰੇ ਵਰਕਿੰਗ ਆ।
ਇੰਡੀਕੇਟਰ ਤੱਕ ਵੀ ਸਾਰੇ ਬਲਦੇ ਨੇ ਬਾਈ ਟਰੈਕਟਰ ਦੇ। ਕਰੀ ਸਟਾਰਟ ਵੀਰੇ, ਲੈ ਆਵਾਜ਼ ਸੁਣੋ ਬਾਈ, ਮਾਰ ਤਾਂ ਮਾੜੀ ਰੇਸ, ਪੈਰ ਵਾਲੀ ਦੇ ਦੇ। ਆਵਾਜ਼ ਕਰੋ ਬਾਈ ਚੈੱਕ ਇੰਜਣ ਦੀ, ਬਹੁਤ ਘੈਂਟ ਆਵਾਜ਼ ਆ। ਪਿੱਛੇ ਤੇ ਕਰੋ ਚੈੱਕ, ਹੁੱਕ ਨਿਕਲ ਗਈ ਬਾਈ ਦੀ ਬਾਹਰ। ਅਮਨੇ ਤੇਰੀ ਪਿੰਨ ਵੀਰੇ ਬਾਹਰੇ ਫਿਰਦੀ ਆ, ਦੇਖੀ ਕਿਤੇ ਰਸਤੇ 'ਚ ਰੇੜਾ ਨਾ ਗੇਰ ਲਈ।
ਹਾਂ ਹਾਂ, ਕਰਦਾ ਮੈਂ।
ਆਵਾਜ਼ ਬਾਈ ਪੂਰੀ ਘੈਂਟ ਆ ਟਰੈਕਟਰ ਦੀ ਐਨ। ਠੀਕ ਹੈ ਜੀ, ਕੰਮ ਬਾਈ ਸਾਰਾ ਹੋਇਆ ਵਾ, ਕਿਸੇ ਪਾਸੇ ਤੇ ਟਰੈਕਟਰ ਦੀ ਲੀਕੇਜ ਨਹੀਂ ਹੈ। A to Z gear the, engine ਦਾ।
ਆਏਂ ਵੀ ਆ ਕੇ ਦੇਖ ਕਿੰਨਾ ਚਲਾ ਕੇ ਲੈ ਕੇ ਆਏ ਆ।
ਤੇ ਜੇ ਕਿਤੇ ਇਹਨੂੰ ਟਰੈਕਟਰ ਨੂੰ ਬੰਪਰ ਔਰ ਛਤਰੀ ਦੂਈ ਲੱਗ ਜਵੇ, ਇੱਕ ਥੋੜੇ ਟਾਇਰ ਮੁਰਲੇ ਬੰਮਣੇ ਇਹਨੂੰ ਬੜੇ ਪੈ ਜਾਣਾ, ਟਰੈਕਟਰ ਦੀ ਲੁੱਕ ਹੋਰੇ ਹੋ ਜਾਣੀ ਬਾਈ, ਲੈ ਦਿਓ ਹਨਾ। ਬਾਕੀ ਆ ਮੁਰਲੀਆਂ ਲਾਈਟਾਂ ਵੀ ਬਾਈ ਨਵੀਆਂ ਪਈਆਂ ਹੋਈਆਂ, ਐਲ ਈ ਡੀ ਲਾਈਟਾਂ ਪਈਆਂ ਹੋਈਆਂ।
ਐਲ ਈ ਡੀ ਲਾਈਟਾਂ ਨੇ ਪਾਣੀ ਦਾ ਪਿਆ ਵਾ।
ਠੀਕ ਹੈ ਜੀ, ਤੇ ਛਤਰੀ ਵੀ ਐਨ ਪੂਰਾ ਟੌਪ ਦਾ ਕੱਪੜਾ ਲੱਗਿਆ ਹੋਇਆ ਬਾਈ। ਬਾਕੀ ਜਿਹਨੇ ਦੇਖਣਾ ਹੋਇਆ ਬਾਈ ਦੇਖ ਲਿਓ ਟਰੈਕਟਰ।
ਹੁੱਕ ਵੀ ਮਜ਼ਬੂਤ ਲੱਗੀ ਬਾਈ।
ਪਹਿਲੇ ਟਰੈਕਟਰ ਦੇ ਕਈ ਵੀਰਾਂ ਦੇ ਫੋਨ ਆਏ ਵੇ ਤੇ ਉਹਦੇ ਨਾਲੋਂ ਵੀ ਇੰਜਣ ਗੇਅਰ ਤਾਂ ਉਹਦੇ ਨਾਲੋਂ ਵੀ ਘੈਂਟ ਆ ਬਾਈ ਟਰੈਕਟਰ। ਉਹ ਮਾਡਲ ਪੁਰਾਣਾ ਤਾਂ ਇਹ ਮਾਡਲ ਤਿਰਾਸੀ ਆ ਨਾ, ਇਹ ਮਾਡਲ ਛਿਆਨਵੇਂ ਆ। ਉਹ ਕਿੰਨਾ ਤਿਰਾਸੀ ਮਾਡਲ ਦਾ ਬਾਈ?
ਉਹ ਤਰਾਸੀ
ਉਹ ਤਿਰਾਸੀ। ਇਹਨੂੰ ਦੇਖੋ ਬਾਈ ਲਿੰਕਾਂ ਲੁੰਕਾਂ ਵੀ ਨਾ ਸਪੈਸ਼ਲ ਪਈਆਂ ਹੋਈਆਂ ਆ ਦੇਖੋ।
ਮਜ਼ਬੂਤ ਕੰਮ ਹੋਇਆ ਵਾ।
ਸਾਈਡ ਤੇ ਨਹੀਂ ਕਿਹੜਾ ਪਾਉਂਦਾ ਬਾਈ ਲਿੰਕਾਂ ਫੋੜ ਨੂੰ। ਆ ਦੇਖੋ ਹੁੱਕ ਦੇਖੋ ਕਿੰਨੀ ਭਾਰੀ ਪਈ ਹੋਈ, ਸਪੈਸ਼ਲੀ ਹੁੱਕ ਪਈ ਹੋਈ ਆ।
ਨਹੀਂ ਤਾਂ ਆਹੀ ਚੱਲਦੇ ਸੰਗਲ ਜੀ।
ਬਾਕੀ ਮਰਾੜ ਮਰੂੜ ਐਨ ਵਧੀਆ ਬਾਈ, ਕਿਸੇ ਪਾਸੇ ਦਾ ਪਿੱਛੇ ਗੱਦੀ ਦੇਖੋ ਕਿਆ ਘੈਂਟ ਲੱਗੇ ਹੋਏ ਟਰੈਕਟਰ ਨੂੰ। ਠੀਕ ਹੈ ਜੀ, ਪੂਰੇ ਸ਼ੌਂਕ ਨਾਲ ਟਰੈਕਟਰ ਰੱਖਿਆ ਹੋਇਆ ਦਾ ਬੰਦੇ ਨੇ ਬਾਈ। ਠੀਕ ਹੈ ਜੀ, ਸਟੀਅਰਿੰਗ ਦੇਖੋ ਕਿਆ ਘੈਂਟ ਪਿਆ ਹੋਇਆ।
ਆ ਲਓ ਬਾਈ, ਵਧੀਆ ਸਟੀਅਰਿੰਗ ਪਿਆ ਹੋਇਆ ਹੈ ਨਾ। ਤੇ ਬਾਕੀ ਬਾਈ ਤਸੱਲੀ ਆਪਣੀ ਆ ਕੇ ਕਰ ਲਿਓ, ਆਪਾਂ ਤਾਂ ਤੁਹਾਨੂੰ ਦਿਖਾਤਾ। ਰੰਗ ਰੁੰਗ ਵਧੀਆ ਹੋਇਆ ਬਾਈ, ਜਾਣੀ ਕਿ ਕਿਸੇ ਨੇ ਤਿਆਰ ਕਰਾਉਣਾ ਦੁਬਾਰਾ ਰੰਗ ਕਰਾਉਣ ਦੀ ਲੋੜ ਨਹੀਂ ਬਾਈ। ਵਧੀਆ ਐਨ ਜਾਣੀ ਕਿ ਸ਼ਾਈਨਿੰਗ ਵਾਲਾ ਰੰਗ ਹੋਇਆ ਵਾ, ਜਿਹਨੂੰ ਆਪਾਂ ਜਿਹੜਾ ਰੰਗ ਪੱਚੀ ਤੀਹ ਹਜ਼ਾਰ ਦਾ ਹੁੰਦਾ, ਵੀਹ ਪੱਚੀ ਹਜ਼ਾਰ ਤੇ ਤਾਂ ਘੱਟ ਰੰਗ ਹੁੰਦਾ ਹੀ ਬਾਈ ਅੱਜ ਕੱਲ੍ਹ। ਪੱਚੀ ਹਜ਼ਾਰ ਤਾਂ ਨਾਰਮਲੀ ਜੇ ਵਧੀਆ ਰੰਗ ਕਰਾਉਣਾ, ਦਸ ਬਾਰਾਂ ਹਜ਼ਾਰ ਚ ਤਾਂ ਅਸੀਂ ਕਈ ਵਾਰ ਰੰਗ ਕਰਾਇਆ, ਵਧੀਆ ਨਹੀਂ ਹੁੰਦਾ ਬਾਈ, ਉਹ ਰੰਗ ਦੇਸੀ ਜਿਹਾ ਹੀ ਕਰ ਦਿੰਦੇ ਨੇ। ਠੀਕ ਹੈ ਜੀ। ਬਾਕੀ ਰੇਟ ਦੱਸ ਦਿੰਦੇ ਬਾਈ ਇਹਦਾ, ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਕਰਦੇ ਹਾਂ ਆਪਾਂ। ਬਾਕੀ ਟਰੈਕਟਰ ਦੇ ਦਵਾਂਗੇ ਆਪਾਂ ਜਾਇਜ਼ ਕਰਕੇ ਜਿਹਨੇ ਵੀ ਲੈਣਾ ਹੋਇਆ। ਠੀਕ ਆ, ਟਰੈਕਟਰ ਆ ਕੇ ਦੇਖ ਲਿਓ, ਥੱਲੇ ਨੰਬਰ ਪਾ ਦਾਂਗੇ ਵੀਡੀਓ ਦੇ ਵਿੱਚ। ਇੱਕ ਗੱਲ ਦੀ ਗਾਰੰਟੀ ਆ ਵੀ ਕਿਸੇ ਚੀਜ਼ ਪਰ ਲੈ ਕੇ ਜਾ ਕੇ ਪੈਸਾ ਨਹੀਂ ਲੱਗਣਾ। ਜੇ ਕਹੂੰਗਾ ਨਾ ਵੀ ਕਿਸੇ ਚੀਜ਼ ਤੇ ਪੈਸਾ ਲੱਗਣਾ, ਉਹ ਨਹੀਂ ਲੱਗਣਾ ਹੈਗਾ। ਜਾ ਕੇ ਇੱਕ ਤਾਂ ਹੁੰਦਾ ਵੀ ਸ਼ੌਂਕ ਨੂੰ ਅਮਨੇ, ਹੈ ਨਾ ਬਾਈ, ਇੱਕ ਇੱਕ ਹੁੰਦਾ ਵੀ ਸ਼ੌਂਕ ਨੂੰ ਰੱਖਣਾ, ਇਹ ਟਰੈਕਟਰ ਤੇ ਜਿੰਨਾ ਮਰਜ਼ੀ ਕੰਮ ਲਿਓ ਬਾਈ, ਜਾਣੀ ਕਿ ਸਾਰਾ ਕੰਮ ਬੰਦੇ ਨੇ ਜਦੋਂ ਲਿਆਂਦਾ ਕਰਾਇਆ ਹੋਇਆ ਦਾ ਬਾਈ ਟਰੈਕਟਰ ਦਾ।
ਹਾਂ, ਨਹੀਂ ਇਹ ਖੇਤ ਵਾਲਾ ਟਰੈਕਟਰ ਆ ਬਾਈ।
ਠੀਕ ਹੈ ਜੀ। ਲਓ ਜੀ, ਅਲਟੀ ਅਲਟੀਨੇਟਰ ਸਾਰਾ ਸਲਫ ਇੱਕ ਨੰਬਰ, ਆਵਾਜ਼ ਬੂਝ ਐਨ, ਜਾਣੀ ਕਿ ਕੋਈ ਟਰੈਕਟਰ ਤੇ ਜਾ ਕੇ ਦਸ ਰੁਪਈਏ ਵੀ ਨਹੀਂ ਲਾਉਣੇ ਤੁਸੀਂ। ਬਾਕੀ ਜਿਹੜਾ ਮਾੜਾ ਮੋਟਾ ਕਿਸੇ ਨੇ ਸ਼ੌਂਕ ਨੂੰ ਬੰਪਰ ਲਾਉਣਾ ਬਾਈ, ਕਿਸੇ ਨੇ ਦੂਈ ਛਤਰੀ ਲਵਾਉਣੀ ਆ, ਉਹ ਗੱਲ ਲੈਦੀ ਆ।
ਉਹ ਤਾਂ ਚੱਲ ਫਿਰ ਉਹ ਤਾਂ ਫਿਰ ਜਿੰਨੇ ਮਰਜ਼ੀ ਲਾਈ ਜਾ।
ਠੀਕ ਨਹੀਂ ਜੀ? ਹਾਂ, ਜਾਣੀ ਕਿ Ford ਦਾ ਬਾਈ ਲਾਸਟ ਮਾਡਲ ਸੀਗੇ ਆਏ ਇਹ ਛਿਆਨਵੇਂ ਤੱਕ, ਉਹਦੇ ਬਾਅਦ ਚ ਤਾਂ ਫਾਰਮ ਟਰੈਕ ਟਰੈਕਟਰ ਆਉਣ ਲੱਗ ਗਏ ਸੀਗੇ, ਫਾਰਮ ਟਰੈਕ ਪਚਵੰਜਾ ਉਹ ਵਾਲੇ ਮਾਡਲ ਆਉਣ ਲੱਗ ਗਏ ਸੀਗੇ ਬਾਈ ਬਾਅਦ ਚ। ਬਾਕੀ ਬਾਈ ਗਰਮੀ ਬਹੁਤ ਹੋਈ ਹੋਈ ਆ। ਬਾਜਰਾ ਮੈਂ ਵੀ ਉਰੀ ਤੇ ਵੱਢ ਲਿਆ।
ਬਾਜਰਾ ਸਾਠ ਪੂਰਾ ਹੁੰਦਾ।
ਹਾਂ, ਬਾਜਰਾ ਬਾਈ ਦੋ ਕਿੱਲਿਆਂ ਬਾਜਰਾ ਮੁੱਕਦਾ ਹੀ ਨਹੀਂ ਹੈਗਾ।
ਹੁਣ ਆਪਾਂ ਹੋਰ ਬੀਜ ਲੈਣੇ ਤਿੰਨ ਕਿਆਰੇ।
ਤੇ ਬਾਕੀ ਬਾਈ ਟਰੈਕਟਰ ਹੋਰ ਵੀ ਖੜੇ ਆ ਆਪਣੇ ਕੋਲ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਪੁਰਾਣੇ ਟਰੈਕਟਰ ਸਾਰੇ ਹੀ ਖੜੇ ਹੁੰਦੇ ਆ। ਕਿਸੇ ਨੇ ਕੋਈ ਹੋਰ ਟਰੈਕਟਰ ਲੈਣਾ ਹੋਇਆ ਤਾਂ ਉਹ ਵੀ ਜ਼ਰੂਰ ਦੱਸਿਓ। ਹਾਂ, ਆ ਵੀ ਬਾਈ ਨਾਲ ਹੋਈ ਆ ਵਿਚਾਰੇ, ਅੱਜ ਅੱਜ ਕਾਣ ਤੇ ਪਈ ਗਰਮੀ ਕਰਕੇ। ਅਮਨੇ ਵੀਰੇ, ਅਮਨੇ ਨੇ ਜਾਣਾ ਬਾਈ ਕੱਲ ਨੂੰ ਪਾਕਿਸਤਾਨ ਨੂੰ, ਅਮਨਾ ਪਾਕਿਸਤਾਨ ਨਹੀਂ ਜਾਣ ਦੀਆਂ ਤਿਆਰੀਆਂ, ਕੱਖ ਚੌ ਚੌ ਚ ਵੱਢ ਰਿਹਾ।
ਇਹਦਾ ਮੈਂ ਅੱਜ ਲੈ ਕੇ
ਅਮਨੇ ਵੈਸੇ ਗਰਮੀ ਬਹੁਤ ਆ, ਟਰਾਲੀ 'ਚ ਬੁਰਾ ਹਾਲ ਹੋ ਜਾਣਾ ਬਾਈ।
ਬਾਈ, ਇਹ ਤਾਂ ਹੁਣ ਰੱਬ ਆਸਰੇ ਹੀ ਆ, ਰੱਬ ਆਸਰੇ ਹੀ ਆ।
ਹੈਂ, ਰੱਬ ਆਸਰੀ ਕੰਮ ਆ ਨਾ।
ਕੱਲ ਤਾਂ ਮੰਨ ਕੇ ਚੱਲ ਮੀਂਹ ਪੈ ਲਿਆ ਥੋੜਾ ਜਿਹਾ, ਮੌਸਮ ਕੱਲ ਤਾਂ ਠੰਡਾ ਦਾ, ਹੁਣ ਅੱਜ ਤੇਰੇ ਸਾਹਮਣੇ ਦੇਖ ਲੈ ਹਾਲ।
ਅੱਛਾ, ਬਾਈ ਕਹਿੰਦਾ ਬਾਈ ਰੱਬ ਆਸਰੀ ਹੈ ਕੰਮ, ਹੁਣ ਦੇਖਦੇ ਕਿਆ ਬਣਦਾ।
ਬਾਬੇ ਨਾਨਕ ਨੇ ਲੈ ਕੇ ਜਾਣਾ।
ਬਾਕੀ ਬਾਈ ਮੋਟਰ ਦਾ ਕੰਮ ਚੱਲ ਰਿਹਾ ਬਾਈ, ਇਹਨਾਂ ਚ ਬੱਚਾ ਬਣ ਰਿਹਾ, ਲੈਂਟਰ ਪਾਤਾ ਇਹਨਾਂ ਨੇ। ਠੀਕ ਹੈ। ਤੇ ਆਪਣੇ ਬੂਟੇ ਕਿਹੜੇ ਤੀਏ ਸਾਲ ਚ ਤੁਹਾਡੇ? ਇਹ ਤੀਆ ਸਾਲ ਲੱਗਿਆ ਹੋਇਆ ਬਾਈ, ਬੂਟੇ ਵਧੀਆ ਚੱਲਨੇ ਬਾਈ ਇਹਨਾਂ ਦੇ,
ਤੀਆ ਸਾਲ ਲੱਗਿਆ ਬਾਈ ਇਹਨਾਂ ਨੂੰ ਹੁਣ ਬੂਟੇ, ਬਾਬੇ ਦੀ ਕਿਰਪਾ ਨਾਲ ਵਧੀਆ।
ਬੂਟੇ ਨਹੀਂ ਮਾੜੇ ਚੱਲੇ ਹੈਗੇ। ਤੇ
ਵਿੱਚ ਵਿੱਚ ਤਾਂ ਨਾ ਬੂਟੇ ਇਹੋ ਜਿਹੇ ਵਿੱਚ ਹੱਥ ਨਹੀਂ ਪੈਂਦਾ ਹੈਗਾ ਇਦਾਂ।
ਹਾਂ, ਵਿੱਚ ਵਿੱਚ ਵਧੀਆ ਚੱਲ ਗਏ।
ਵਿੱਚ ਵਿੱਚ ਮਾੜੇ ਮੋਟੇ ਕਿਤੇ ਹੈਗੇ ਛਿੱਦੇ ਛੁੱਦੇ ਜਿਹੇ ਰਹੇ ਵੇ।
ਆ ਦੇ ਲੈ, ਇਹਨੂੰ ਹੱਥ ਨਹੀਂ ਆਉਂਦਾ ਹੈਗਾ, ਇੰਨਾ ਹੋਇਆ
ਹੂੰ ਆਹ ਬੂਟਾ ਵਧੀਆ ਚੱਲਿਆ ਵਾ। ਇਹਨਾਂ ਨੇ ਅਗਲੇ ਸਾਲ ਨੂੰ ਪੱਟ ਹੋ ਜਾਣਾ ਬਾਈ, ਹਨਾ?
ਨੇ ਬਾਈ। ਆਪਾਂ ਨੇ ਫਿਰ ਫੋਰਚੂਨਰ ਕਢਾ ਲੈਣੀ,
ਅਗਲੇ ਸਾਲ ਨੂੰ ਪੱਟ ਹੋ ਜਾਣਾ ਬਾਈ। ਇੰਨੇ ਪੈਸੇ ਫੇ ਕਿਆ ਕਰੋਗੇ ਤੁਸੀਂ?
ਫੋਰਚੂਨਰ ਕਢਾ ਲੈਣੀ ਬਾਈ ਆਪਾਂ ਨੇ।
ਲੈ
ਜਿਹੜਾ ਤੇ ਤੇ ਦੋ ਚਾਰ ਲੱਖ ਰੁਪਏ ਧਾਰ ਲਿਆ ਵਾ ਬਾਈ, ਇੱਕ ਤਾਂ ਉਹ ਉਤਰ ਜੂਗਾ,
ਹਾਂ, ਅੱਛਾ।
ਇੱਕ ਆਪਾਂ ਨੇ ਗੱਡੀ ਕਢਾ ਲੈਣੀ, ਠੀਕ ਆ ਜੱਸ, ਹੈਨਾ? ਤਾਂ ਕਢਾ ਲੈਣੀ ਆਪਾਂ ਨੇ, ਠੀਕ ਆ।
ਤੇ ਬਾਕੀ ਬਾਈ ਦੇਖ ਲਿਓ ਮਿੱਤਰੋ, ਆਪਣੇ ਚੱਲੀਏ ਵੀਰੇ ਫਿਰ।
ਜਾਣਾ ਹੀ ਪੈਣਾ ਵੀਰੇ
ਲੈ ਬਾਈ, ਬਾਈ ਨੇ ਵੀ ਜਾਣਾ, ਠੀਕ ਆ। ਪਾਕਿਸਤਾਨ ਬਾਈ ਬਾਈ ਕਿੰਨੇ ਦਿਨ ਲੱਗਣੇ ਉੱਥੇ ਤੁਹਾਨੂੰ?
ਉੱਥੇ ਬਾਈ। ਇੱਕੋ ਦਿਨ ਤਾਂ ਉੱਥੇ ਇੱਕੋ ਲੱਗਣਾ।
ਕੋ ਲੱਗਣਾ? ਅੱਛਾ,
ਫੇਰ ਮੰਨ ਕੇ ਚੱਲ ਅਸੀਂ ਕੱਲ ਨੂੰ ਤਿੰਨ ਤਰੀਕ ਨੂੰ ਤੁਰਨਾ।
ਜਿਹੜੇ ਰਸਤੇ 'ਚ ਗੁਰਦੁਆਰਾ ਸਾਹਿਬ ਉੱਥੇ ਵੀ ਘੁੰਮਣਾ ਫਿਰ।
ਹਾਂ, ਤੇ ਚਾਰ ਨੂੰ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਲੈਣਾ, ਪੰਜ ਨੂੰ ਫਿਰ ਅੰਮ੍ਰਿਤਸਰ ਮੱਥਾ ਟੇਕ ਕੇ ਅੰਮ੍ਰਿਤਸਰ ਫਿਰ ਆ ਜਾਣਾ ਸ਼ਾਮ ਨੂੰ, ਰਾਤ ਨੂੰ
ਠੀਕ ਆ ਬਾਈ, ਠੀਕ ਠੀਕ ਆ। ਹਾਂ, ਆ ਜਾਣਾ, ਠੀਕ ਆ। ਨਹੀਂ, ਸ਼ਾਮ ਨੂੰ ਪੰਜ ਨੂੰ ਅਸੀਂ ਪਹੁੰਚ ਜਾਣਾ, ਤਿੰਨ ਦਿਨ ਲੱਗ ਜਾਣੇ ਤੁਹਾਨੂੰ।
ਪਹੁੰਚ ਜਾਣਾ, ਪਹੁੰਚ ਜਾਣਾ ਤਿੰਨ ਦਿਨ। ਹਾਂ ਬਾਈ,
ਚਲੋ ਬਾਈ ਠੀਕ ਆ, ਚਲੋ ਬਾਈ ਚੱਲੀਏ ਘਰ ਨੂੰ।
ਸਟਾਰਟ ਕਰ, ਗਰਮ ਕਰ।
ਤੇ ਲੋ ਬਾਈ, ਰੋਪੜ ਆ ਗਏ ਏਜੰਸੀ ਦੇ ਵਿੱਚ। ਅੱਜ ਆਪਣੇ ਬਾਈ ਇਹਨਾਂ ਨੇ ਵੀ ਪਾਰਟੀ ਕਰ ਦੇਣੀ ਆ, ਟਰੈਕਟਰ ਦੇਣਾ ਪੰਜਾਹ ਪੰਜਾਹ ਡੀ। ਛਤਰੀ ਛਤਰੀ ਲਾਤੀ ਬਾਈ ਇਹਨਾਂ ਨੇ, ਠੀਕ ਹੈ ਜੀ। ਤਿੰਨ ਸਪੀਡਾਂ ਵਾਲਾ ਲੈਣਾ ਬਾਈ ਉਹਨਾਂ ਨੇ, ਤਿੰਨ ਸਪੀਡ ਪੰਜਾਹ ਪੰਜਾਹ ਡੀ। ਇਹਦੇ ਵਿੱਚ ਬਾਈ ਇਹਨਾਂ ਨੇ ਮੈਸੀ ਕੱਟੇ ਇੱਕ ਬਹੁਤ ਘੈਂਟ ਟਰੈਕਟਰ ਸੋਲਾਂ ਮਾਡਲ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਨਾਲ ਦੇ ਟਾਇਰਾਂ ਟਰੈਕਟਰ ਦੇ, ਸੁਥਰਾ ਟਰੈਕਟਰ ਆ ਬਾਈ ਪੂਰਾ ਐਨ, ਠੀਕ ਹੈ ਜੀ। ਜੇ ਕੋਈ ਹੋਇਆ ਮੈਸੀ ਵਾਲਾ ਸ਼ੌਕੀਨ ਬੰਦਾ ਤਾਂ ਦੇਖ ਲਿਓ, ਤੁਹਾਨੂੰ ਵੀਡੀਓ ਪਾ ਕੇ ਦਿਖਾ ਦਿੰਦੇ ਆ। ਬਾਕੀ ਬਾਈ ਪੁਰਾਣੇ ਟਰੈਕਟਰ ਹੋਰ ਵੀ ਖੜੇ ਆ, ਉਹ ਦੇਖੋ ਸਾਰੇ ਹੀ ਖੜੇ ਆ ਪੁਰਾਣੇ ਟਰੈਕਟਰ। ਕਿਸੇ ਨੇ ਕੋਈ ਵੀ ਪੁਰਾਣਾ ਟਰੈਕਟਰ ਲੈਣਾ ਹੁੰਦਾ ਤਾਂ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਤੇ ਮੈਸੀ ਆਪਣੇ ਕੋਲ ਕੱਲ੍ਹ ਵੀ ਪਾਏ ਸੀ ਬਲੌਗ 'ਚ, ਹੁਣ ਵਧੀਆ ਟਰੈਕਟਰ ਹੈ ਜੀ। ਸਵਰਾਜ ਸੱਤ ਸੌ ਪੈਂਤੀ ਕੰਡੋ ਫਾਰਮ ਖੜਾ ਆਪਣੇ ਕੋਲ ਤੀਹ ਪੈਂਤੀ, ਠੀਕ ਹੈ ਜੀ। ਤੇ ਬਾਕੀ ਕਿਸੇ ਨੇ ਕੋਈ ਟਰੈਕਟਰ ਸੇਲ ਕਰਨਾ ਹੁੰਦਾ ਤਾਂ ਉਹ ਵੀ ਦੱਸਿਆ ਕਰੋ ਜੀ। ਪੁਰਾਣਾ ਟਰੈਕਟਰ ਕਿਸੇ ਨੇ ਵੀ ਕੋਈ ਵੀ ਮਾਡਲ ਹੋਵੇ, ਪੁਰਾਣਾ ਹੋਵੇ, ਇੱਕੀ, ਬਾਈ, ਤੇਈ, ਜਿਹੜਾ ਮਰਜ਼ੀ ਟਰੈਕਟਰ ਹੋਵੇ, ਵਧੀਆ ਹੋਵੇ, ਹਾਲਤ ਦਾ ਕਾਗਜ਼ ਪੱਤਰਾਂ ਦਾ ਵਧੀਆ ਹੋਵੇ, ਪੁਰਾਣਾ ਟਰੈਕਟਰ ਵੀ ਲੈ ਲੈਂਦੇ ਬਾਈ।
ਐਲ ਸੀ ਆ।
ਬਾਕੀ ਮਿਲੋ ਬਾਈ ਪਾਵਲੇ ਵੀਰ ਨੂੰ।
ਹੋਰ ਜੱਗੂ, ਕੀ ਹਾਲ ਆ?
ਵਧੀਆ ਵੀਰੇ, ਵਧੀਆ, ਠੀਕ ਆ। ਪਾਵਲੇ ਬਾਈ ਨੇ ਅੱਜ ਵਧਾਈ ਕਰੋਗੇ ਵਧਾਈਆਂ ਬਾਈ ਅੱਜ?
ਟਰੈਕਟਰ ਦੇਦਾ ਅੱਜ ਬਾਈ। ਹੋ ਗਈਆਂ।
ਹੋ ਗਈਆਂ ਬਾਈ, ਚੱਲ ਵਧੀਆ ਬਾਈ। ਸੀ ਸੀਜ਼ਨ ਥੋੜ੍ਹਾ ਜਿਹਾ ਆਫ ਜਿਹਾ ਹੀ ਚੱਲਦਾ ਤਾ ਹਨਾ।
ਮੈਸੀ ਕੱਟ ਲਿਆ ਨਵਾਂ ਯਾਰ। ਆਫ ਆ।
ਵਧੀਆ ਬਾਈ, ਵਿਕਣਾ ਚਾਹੀਦਾ ਬਾਈ। ਤੇ ਬਾਕੀ ਠੀਕ ਆ ਬਾਈ ਟਰੈਕਟਰ, ਰੇਟ ਵੀ ਇਹਦਾ ਲਗਭਗ ਠੀਕ ਆ, ਬਵੰਜਾ ਦਸ ਨਾਲੋਂ ਕਾ- ਕਾਫੀ ਘੱਟ ਆ। ਸਪੀਡਾਂ ਵੀ ਤਿੰਨ ਆ ਜਾਂਦੀਆਂ, ਕੰਮ ਵੀ ਲਗਭਗ ਸਾਰੇ ਹੀ ਕਰੀ ਜਾਂਦਾ ਬਾਈ ਇਹ, ਠੀਕ ਆ। ਟਰੈਕਟਰ ਮਾੜਾ ਨਹੀਂ ਹੈਗਾ ਜਿਹਨੇ ਲੈਣਾ। ਬਾਕੀ ਫਿਰ ਬਵੰਜਾ ਦਸ ਤਾਂ ਤੁਹਾਨੂੰ ਪਤਾ ਬਾਈ ਹੈਗਾ ਹੀ ਆ।
ਇਹਦਾ ਟਰੈਕਟਰ ਤੁਹਾਨੂੰ ਪਤਾ ਸਦਾ ਬਹਾਰ ਆ ਬਾਈ। ਲਗਭਗ ਇਹ ਸੱਠ ਐਚ ਪੀ ਦੀ ਕੈਟਾਗਰੀ 'ਚ ਲੋਕ ਇਹਨੂੰ ਹੁਣ ਸਮਝ ਕੇ ਲਈ ਜਾਂਦੇ, ਇਹ ਸਾਰੇ ਕੰਮ ਕਰੀ ਜਾਂਦਾ ਸੱਠ ਐਚ ਪੀ ਵਾਲੇ। ਬਾਕੀ ਮੌਸਮ ਬਾਈ ਅੱਜ ਫੇਰ ਬੱਦਲਬਾਈ ਜਿਹੀ ਹੋਈ ਹੋਈ ਆ, ਤੇ ਚਾਰ ਕਣੀਆਂ ਪੈ ਜਾਣ ਮੀਂਹ ਦੀਆਂ ਤਾਂ ਵਧੀਆ ਹੀ ਆ। ਬਾਕੀ ਆਪਣੇ ਕੋਲ ਇੰਡੋ ਫਾਰਮ ਆ, ਕਿਸੇ ਨੇ ਇੰਡੋ ਫਾਰਮ ਲੈਣਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਕਿਸੇ ਨੇ ਕੋਈ ਵਿੱਚ ਪੁਰਾਣਾ ਟਰੈਕਟਰ ਕਟਾਉਣਾ, ਜੇ ਕਿਸੇ ਵੀਰ ਨੇ ਬਾਈ ਪੁਰਾਣੇ ਟਰੈਕਟਰ 'ਚ ਵੀ ਪੁਰਾਣਾ ਤਾਂ ਆਪਾਂ ਉਹ ਵੀ ਲੈ ਲੈਣੇ ਬਾਈ, ਠੀਕ ਹੈ ਜੀ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਬਾਈ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਬਾਕੀ ਰੋਟਾਵੇਟਰਾਂ ਤੇ ਬਾਈ ਸਬਸਿਡੀਆਂ ਨਿਕਲੀਆਂ ਹੋਈਆਂ, ਕੱਲ੍ਹ ਵੀ ਆਪਣੇ ਬਲੌਗ ਦੇ ਵਿੱਚ ਪਾਇਆ ਸੀ। ਕਿਸੇ ਵੀ ਵੀਰ ਨੇ ਸਬਸਿਡੀ ਭਰਨੀ ਆ ਤਾਂ ਬਾਈ ਅੱਠ ਵਜੇ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਭਰ ਸਕਦੇ ਆ। ਜਿਹੜੇ ਥੋੜ੍ਹੇ ਬਹੁਤੇ ਜ਼ਰੂਰੀ ਡਾਕੂਮੈਂਟ ਆ ਉਹ ਤੁਸੀਂ ਆਪਣੇ ਦੇਣੇ ਆ। ਸਿਰਫ ਐਸ ਸੀ ਕਾਸਟ ਵਾਲੇ ਵੀਰ ਭਰ ਸਕਦੇ ਆ ਵੀਰੇ, ਦੂਜਿਆਂ ਵਾਸਤੇ ਨਹੀਂ ਹੈਗੀ ਸਬਸਿਡੀ, ਸਿਰਫ ਐਸੀਆਂ ਵਾਸਤੇ, ਠੀਕ ਹੈ ਜੀ। ਜਾਤੀ ਦਾ ਸਰਟੀਫਿਕੇਟ, ਤੁਹਾਡੇ ਨਾਂ 'ਤੇ ਫਸਲ ਗਿਰਵੀ ਵੀ ਚਾਹੀਦੀ ਹੈ, ਪੰਜ ਹਜ਼ਾਰ ਰੁਪਏ ਟੋਕਨ ਮਨੀ, ਤੁਹਾਡਾ ਆਧਾਰ ਕਾਰਡ, ਇਹ ਪੰਜ ਦੋ ਦੋ ਚਾਰ ਚੀਜ਼ਾਂ ਚਾਹੀਦੀਆਂ, ਤੁਸੀਂ ਆਪਣੀ ਸਬਸਿਡੀ ਲੈ ਸਕਦੇ ਹੋ, ਠੀਕ ਹੈ ਜੀ। ਅਤੇ ਬਾਕੀ ਜੇ ਕਿਸੇ ਨੇ ਭਰਾਉਣੀ ਹੋਈ ਮੈਂ ਲਾਡੀ ਬਾਈ ਦਾ ਨੰਬਰ ਦੇ ਦੂੰਗਾ, ਉਹਦੇ ਨਾਲ ਕੰਟੈਕਟ ਕਰਕੇ ਤੁਸੀਂ ਕਿਸੇ ਵੀ ਲੋਕਲ ਕੈਫੇ 'ਤੇ ਤੁਸੀਂ ਕਿਤੋਂ ਵੀ ਭਰ ਸਕਦੇ ਹੋ ਬਾਈ, ਠੀਕ ਹੈ ਜੀ। ਅਤੇ ਬਾਕੀ ਇਹਨਾਂ ਦੇ ਦੂਜੀਆਂ ਵੀ ਸਬਸਿਡੀਆਂ ਸੁਪਰ ਸੀਡਰ ਵਾਲੀਆਂ ਨਿਕਲੀਆਂ ਹੋਈਆਂ, ਜੇ ਕਿਸੇ ਨੇ ਸ਼ਕਤੀਮਾਨ ਦਾ ਸੁਪਰ ਸੀਡਰ ਲੈਣਾ ਹੈ ਤਾਂ ਸਾਡੇ ਰੋਪੜ ਡੀਲਰਸ਼ਿਪ ਤੋਂ ਲੈ ਸਕਦਾ ਬਾਈ। ਵਧੀਆ ਰੇਟ ਆ, ਚੀਜ਼ ਵਧੀਆ ਕੁਆਲਿਟੀ, ਠੀਕ ਹੈ ਜੀ। ਰੇਟ ਪੱਖੋਂ ਦੂਜਿਆਂ ਨਾਲੋਂ ਆਪਾਂ ਦੱਸਦੇ ਹਾਂ ਵੀ ਦਸ ਪੰਦਰਾਂ ਹਜ਼ਾਰ ਮਹਿੰਗਾ ਜ਼ਰੂਰ ਹੈ, ਪਰ ਚੀਜ਼ ਬਹੁਤ ਵਧੀਆ, ਲੈ ਕੇ ਯਾਦ ਰੱਖੋਗੇ ਤੁਸੀਂ, ਠੀਕ ਹੈ ਜੀ। ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ ਬਾਈ, ਮਿਲਦੇ ਹਾਂ ਕਿਸੇ ਨਵੇਂ ਬਲੌਗ 'ਚ। ਸਾਰਿਆਂ ਦਾ ਧੰਨਵਾਦ।